ਲਾਈਵ ਚੱਲਣ ਡਿਆ, ਕੈਮਰੇ ਦੋ ਆ। ਹੁਣ ਬਾਬਾ ਜੀ ਹੁਣੀ ਮੰਤਰੀ ਮੰਤਰ ਮੁਗਧ ਹੋ ਕੇ ਤੇ ਐ ਬੈਠੇ, ਉਹਨਾਂ ਨੂੰ ਕੋਈ ਪਤਾ ਨਹੀਂ ਕੌਣ ਸਟੇਜ ਤੇ ਆ ਰਿਹਾ, ਕੌਣ ਜਾ ਰਿਹਾ। ਉਹ ਵੀਰ ਮੇਰਾ ਗੁੱਸਾ ਨਾ ਕਰਿਓ, ਦਵਾ ਦਵਾ ਉੱਠਿਆ, ਸੰਗਤ ਦੇ ਵਿੱਚੋਂ ਪੌੜੀਆਂ ਚੜਿਆ ਤੇ ਆਣ ਕੇ ਬਾਬਾ ਜੀ ਦੇ ਦਵਾ ਦਵਾ ਗੋਡਿਆਂ ਨੂੰ ਮੱਥਾ ਟੇਕ ਕੇ ਗਿਆ। ਤੇ ਹੁਣ ਇਹ ਸਵੇਰੇ ਕਲਿੱਪ ਕੱਟ ਕੇ ਚੜ ਗਿਆ। ਇਹ ਜਦੋਂ ਸਵੇਰੇ ਕਲਿੱਪ ਕੱਟ ਕੇ ਚੜ ਜਾਣਾ ਤੇ ਲੋਕਾਂ ਨੇ ਕਹਿਣਾ ਬਾਬੇ ਮਹਾਰਾਜ ਦੀ ਹਜ਼ੂਰੀ 'ਚ ਆਪਣੇ ਆਪ ਨੂੰ ਮੱਥਾ ਡਏ ਆ ਟਿਕਾਉਣ, ਤੇ ਲਾਗੇ ਮੁੜ ਕੇ ਸਾਨੂੰ ਵੀ ਗਲਤ ਮੰਤ ਕਮੈਂਟ ਕਰਨੇ ਵੀ ਮਰ ਜੇ ਅੱਗੋਂ ਪਿੱਛੋਂ ਤੇ ਭਕਾਈ ਕਰਦਾ ਸਟੇਜ ਤੇ, ਤੇਰੇ ਹੁੰਦਿਆਂ ਕੀ ਵਾਪਰਿਆ। ਇਸ ਕਰਕੇ ਮੈਂ ਬੇਨਤੀ ਕਰਦਾ ਬਈ ਬਾਬੇ ਨਹੀਂ ਕਿਸੇ ਨੂੰ ਆਵਾਜ਼ ਦੇਣ ਜਾਂਦੇ ਵੀ ਆਣ ਕੇ ਸਾਡੇ ਗੋਡਿਆਂ ਤੇ ਮੱਥਾ ਟੇਕੋ। ਬਾਬੇ ਕਿਹਾ ਕਿ ਬਾਬੇ ਜੀ ਬੈਠੇ ਸਟੇਜ ਤੇ, ਇਹਨਾਂ ਆਖਿਆ ਮੈਨੂੰ ਆਣ ਕੇ ਮੱਥਾ ਟੇਕੋ। ਇਸ ਕਰਕੇ ਵੀਰ ਜੀ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਵੇ ਉੱਥੇ ਜਾ ਕੇ ਕਿਸੇ ਦੇ ਪੈਰੀਂ ਜਾਂ ਗੋਡੀਆਂ ਹੱਥ ਲਾ ਕੇ ਮੱਥਾ ਨਹੀਂ ਟੇਕੀਦਾ। ਮੇਰੇ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ, ਮੇਰਾ ਸਾਰਾ ਹੀ ਮੂਡ ਜਿਹੜਾ ਸੀ ਨਾ ਅਪਸੈਟ ਹੋ ਗਿਆ। ਤੋ ਸਤਿਗੁਰੂ ਕਿਰਪਾ ਕਰੇ, ਮੈਂ ਤਾਂ ਬੇਨਤੀ ਕੀਤੀ ਵੀ ਅਸੀਂ ਸਾਡੀਆਂ ਸੰਪਰਦਾਵਾਂ ਨੇ, ਮਹਾਂਪੁਰਖ ਨੇ, ਸਤਿਕਾਰ ਕਰਨਾ ਸਾਡਾ ਬਣਦਾ, ਆਪਾਂ ਫਤਿਹ ਬੁਲਾਉਂਦੇ, ਪਰ ਇਹੋ ਜਿਹਾ ਕੰਮ ਕਦੇ ਸਟੇਜ ਤੇ ਗੁਰੂ ਦੀ ਹਜ਼ੂਰੀ ਵਿੱਚ ਆਣ ਕੇ ਕਦੇ ਵੀ ਨਾ ਕਰਿਓ।